ਉਹ ਤਾਂ ਮੈਂ ਟੱਟਿਲਾ ਤੋਤੇ ਜਿੰਕ ਤਾਂ ਕੰਦਾ ਹੋ ਗਿਆ ਹੱਥ ਤੇਰਾ ਪਲਾ ਹੋ ਜੇ ਮੈਂ ਇਹਦਾ ਵਿੱਚ ਹੱਥ ਧੋ ਲਿਓ ਦੇ ਉਹ ਚੌੜ ਕਰਦਾ ਮੈਂ ਤਾਂ ਜਲ ਤਾਂ ਪਵਿੱਤਰ ਹੁੰਦਾ ਇੱਥੇ ਨਹੀਂ ਧੋਦੇ ਹੁੰਦੇ ਖਾਰਜ ਵੀ ਸਾਫ ਨਹੀਂ ਕਰਦੇ ਹੁੰਦੇ ਵੇ ਮੇਰਾ ਕੱਪੜਾ ਲੀੜ ਆਇਆ ਧੋਣਾਗਾ ਤਾਂ ਕਰਕੇ ਤੇ ਕੋਲ ਆਈ ਸੀ ਕੱਪੜਾ ਲੀੜ ਧੋਣਾਗਾ ਹਾਂ ਕੱਪੜਾ ਲੀੜ ਤਾਂ ਫੇ ਮੈਨਾਂ ਫਿਰ ਮੋਟਰ ਚਲਾਉਂਦਾ ਨਹੀਂ ਹੁਣ ਕਿਉਂ ਨਾ ਇਹ ਕੱਪੜਾ ਪੱਠਾ ਦੀਂਦਾ ਇਹ ਕਿ ਆਈ ਪਾਏ ਹੋਏ ਨੇ ਹੁਣ ਆ ਜੀ ਨਾਲ ਤਹੀ ਤੋਂ ਨੇ ਆਲਾ ਪੁੱਛਣ ਆਈਆਂ ਮੈਂ ਕੱਪੜੇ ਦੇ ਮਿੱਟੀ ਚੱਕ ਲਿਓਂਗੇ ਆ ਖੜਿਆ ਕਰ ਦੋ ਕਦਮਾਂ ਤੇ ਪੁੱਛਣ ਆਈਆਂ ਮਹਲਾਈ ਨਹੀਂ ਅੱਜ ਲਾਉਂਗੇ ਕਿ ਨਾ ਮੋਟਾ ਤਾਂ ਚਲਾ ਲਾਂਗੇ ਹਾਂ ਮੈਂ ਕਿ ਲਾਈਟ ਦਾ ਨਹੀਂ ਪਤਾ ਲਾਈਟ ਹੈ ਨਹੀਂ ਹੁਣ ਲਾਈਟ ਦੇਖ ਲੈ ਆ ਜਾ ਬੱਤੀ ਤੇ ਹੱਥ ਲਾ ਕੇ ਦੇਖਣੀ ਮਾੜੀ ਜੀ ਲਾਈਟ ਹੈਗੀ ਕਿ ਨਹੀਂ ਤੂੰ ਉਂਗਲ ਤੇ ਹੱਥ ਲਾ ਲਈ ਤੂੰ ਦੇਖ ਤ ਲੈ ਆ ਜਾ ਜਿਵੇਂ ਜੇ ਹੁਣ ਲੀ ਗੁੱਡੀ ਬਤਿਆ ਹੋਈ ਪਈਆਂ ਕਾਰੇ ਵਾਤੇ ਆ ਬੱਤੀ ਦਾ ਚਲਾਉਣ ਨੂੰ ਬਰਾਦਰਾ ਸਟਟਰਿਆ ਹੁੰਦਾ ਤਾਂ ਤੈਹੀ ਨਾ ਆਉਣੀ ਆ ਮੈਂ ਤੁਹੇ ਲਾਉਣੀ ਐਂ ਕਹਣਾ ਮੈਂ ਤਾਂ ਵੀ ਇੰਨੇ ਕੱਪੜੇ ਤੇ ਘਰੇ ਕੱਪੜੇ ਜਿਹੜੇ ਕਰੀ ਬੈਠੇ ਮੈਲੇ ਕੱਪੜੇ ਮੈਲੇ ਨਹੀਂ ਹੈਗੇ ਜੋ ਅੱਖਾ ਦੇ ਕੱਪੜੇ ਨੇ ਆ ਜਾ ਲੈ ਅੰਦਰ ਆ ਗਈ ਜ ਉਹ ਹੁਣ ਅੰਦਰ ਜਾ ਵਾ ਉਹ ਪਰਲੇ ਪਾਸੇ ਆ ਦਾ ਜਿੰਦਾ ਲਾ ਰੱਖਿਆ ਵੇ ਜਿਹੜਾ ਤੁਹਾਡੇ ਇੱਧਰ ਲਾਗਾ ਉਧਰ ਦੇਖ ਆ ਜਾ ਬੇ ਨਲਕੇ ਦੀ ਕੱਲ ਜੀ ਕਿਹਨੇ ਕੱਢਤੀ ਉਹ ਥਿੱਲੇ ਦਾ ਪਾਉਣਾ ਪੈਂਦਾਗਾ ਹੋ ਤੇ ਅੰਦਰ ਆ ਜਾ ਕੋਈ ਨਾ ਆਇਆ ਆ ਸੀਗੀ ਛੱਡ ਕਿੱਥੋਂ ਦੀ ਵੱਢਣਾ ਹੈ ਆਹਾ ਹਾ ਕਿਉਂ ਹਏ ਹਏ ਕਿਉਂ ਕੀ ਹੋ ਗਿਆ ਹੁਣ ਇੱਧਰ ਤਾਂ ਗਰਮੀ ਬਹੁਤ ਆ ਗਰਮੀ ਕੁਛ ਨਹੀਂ ਹੁੰਦਾ ਹੁਣ ਨਿਕਲ ਜੂ ਗਰਮੀ ਵਾ ਛੱਡ ਉਹ ਖਾ ਜਾ ਹਾਂਗਾ ਮੁੰਡਾ ਆਹਾ ਹਾ ਕਿਉਂ ਬਤਾ ਛੱਡ ਪਰ ਮੈਂ ਤਾਂ ਕੰਧਰਾ ਤੱਕ ਪਕਾ ਵੀ ਗਰੀ ਨਹੀਂ ਗਰੀ ਆ ਹੁਣਾਂ ਤੇਰੇ ਪਿੱਛੇ ਲਖਮੀ ਮਾਊਂਗਾ ਮੋਟਰ ਚੜ੍ਹਨ 10 ਮਿੰਟ ਮਸਾਦਾਈਏ ਆ ਆਹ ਆਹ ਚਾਓ ਹਾਈ ਹਾਈ ਉਹ ਆ ਜਾ ਮੀਰ ਕਾ ਸੁਣ ਲਾ ਮੋਟਰ ਚਲਾਊਗਾ ਵਾ 2 ਵਜੇ ਹਾਂ 2 ਵਜੇ ਹਾਂ ਵੇ ਫਿਰ ਅੰਦਰ ਕੀ ਫੇਰੇ ਲੈਣ ਨੂੰ ਬੜਿਆ ਸੀ ਮੈਨੂੰ ਕੋਈ ਉਹ ਤਾਂ ਮੈਂ ਤੈਨੂੰ ਐ ਦਿਖਾਇਆ ਤੈਨੂੰ ਪਤਾ ਵੈ ਹੁਣ ਫੇਰੇ ਜਾ ਹੁਣ ਕੀ ਕਰਗੇ ਹੁਣਾ ਵਾ ਇੱਧਰ ਰੋ ਬੇ ਰੇਤਾ ਜਦੋਂ ਨਾ ਦਾ ਕਪੜਾ ਦੇ। ਉਹ ਰੇਤਾ ਹੁਣ ਤੂੰ ਨਹੀਂ ਰਹੀਗੀ। ਕਪੜੇ ਤੋਂ ਉਹੀ ਉਥੇ ਹਾਲੀ ਵਿੱਚ। ਕੱਲੀ ਆਂਗੀ ਤੇ ਨਾਲ ਕੋਈ ਹੋਰ ਆਊਗਾ? ਕਦੋਂ? ਵੇ ਕੱਲੀ ਹੋਈ ਆਉਂਗੀ ਹੋਰ ਕੀ ਨਹੀਂ ਆਉਣਾ ਮੇਰੇ। ਹੋਰ ਨਾ ਕਿਸੇ ਨਾਲ ਜਨਾਨੀ ਪੂਰਾ ਵਰਕਿੰਗ ਨਾਲ ਲਈ ਸਿੰਦਰਾ ਵਰਕਿੰਗ। ਗੁਰੂ ਨਾਲ ਤਾਂ ਮੇਰੀ ਬੰਦ ਦੀ। ਉਹਨਾਂ ਨਾਲ ਮਗਰ ਉਹ ਆਉਂਗਾ ਸੁੱਖ ਖਾਦੇ ਹੋ। ਰੰਗਾ। ਹਲਾ ਮ ਸੁੱਖੇਗੀ ਜਾਣ ਲੱਗੀ ਸੀ। ਇਹ ਸੁੱਖਾ ਕਿਤੇ ਗਿਆ ਹੋਇਆ ਹੈਗਾ? ਉਹ ਸੁੱਖਾ ਕਰ ਦੇ ਮੈਂ ਦੇਂਦਾ ਹੀ ਨਹੀਂ ਹੈਗਾ ਸੁੱਖਾ ਮੈਂ ਤਾਂ ਸੱਕ ਨਹੀਂ ਲਾ ਮੈਂ ਥੱਕ ਜਾ ਰਹਾ ਕੁਦੀ ਦੀ ਮਿਲ ਕੇ ਉੱਟੇ ਖੰਦਾ ਏ ਹੋਰ ਉਹੀ ਤਾਂ ਗੱਲ ਆ ਉਹ ਤਾਂ ਇੱਥੇ ਜਾਮਣਾ ਇਹ ਰੱਖੀ ਬੈਠਾ ਹੁੰਦਾਗਾ ਆਉਣ ਜਾਮਣਾ ਕਰ ਜਾਣਗੇ ਵੀਰਾਂ ਨੂੰ ਉਦੋਂ ਆਉਣਗੇ ਪੂਰੋ ਵਰਗੀਆਂ ਉਹਦੇ ਕੋਲੇ ਆਏ ਥੋੜੇ ਵੀ ਲੱਗ ਰਿਆ ਨਾ ਜਪੇੜਾ ਜਾਮਣਾ ਦਾ ਜਪੇੜਾ ਤਾਂ ਹੈਗਾਗਾ ਦੋਨੇ ਕਿੱਕਾ ਜਪੇੜੇ ਹੂੰ ਜਪੇੜਾ ਤਾਂ ਇੱਕ ਤਾਂ ਬਚਾਲੇ ਹੁੰਦਾਗਾ ਇੱਕ ਇੱਧਰ ਤੇ ਇੱਕ ਇੱਧਰ ਹੋ ਹੁੰਦਾ ਉਹਦੇ ਉਹ ਜੜਾਂ ਨਹੀਂ ਹੁੰਦੀਆਂ ਨਈਆਂ ਦੋ ਦੋ ਤਿੰਨ ਹੋ ਗਏ ਫਿਰ ਤਿੰਨ ਚ ਜਾਂ ਹੁੰਦੀਆਂ ਤਿੰਨ ਜੜਾਂ ਹੋਣਗੀਆਂ ਜੜਾਂ ਉਹਦੇ ਇੱਕ ਹੂੰ ਫੇਰ ਕੰਮ ਨਾ ਕਰਦੀਆਂ ਫੇਰ ਆਹ ਹੁੰਦੀਆਂ ਇਹ ਠੀਕ ਔਰ ਬਾਲ ਬੱਚੇ ਠੀਕ ਐ ਬੇ ਬਸ ਠੀਕ ਹੀ ਜਿਹੜੇ ਬਸ ਤੁਰੇ ਫਿਰਦੇ ਆ ਤੁਰੇ ਫਿਰਦੇ ਹੋ ਔਰ ਆਈ ਦੀ ਔਖੀ ਹੋ ਗਈ ਫੇ ਘਰੇ ਕਲੇਸ ਵਾਲਾ ਰਹਿੰਦਾ ਕਲੇਸ ਕਾ ਦਾ ਹੋ ਗਿਆ ਆ ਵੇ ਬਲੂਦਾਂ ਅੱਜ ਬਾਸੀਆਂ ਲੱਗ ਰੀਆਂ ਪਤਾ ਨਹੀਂ ਕੌਣ ਯਾਦ ਕਰਦਾ ਓਹੋ ਚਾਚੂ ਘਟ ਪੀਤੀ ਹੋਊਗੀ ਕਿਸੇ ਨਾਲ ਬੰਦੀ ਤਾਂ ਨਹੀਂ ਮੇਰੀ ਮੇਰੇ ਨਾਲ ਕੌਣ ਬਣਾਉਂਦਾ ਓਹੋ ਫਿਰ ਮੈਂ ਕੀ ਆ ਕਿਸੇ ਨਾਲ ਗਾੜੀ ਪਾਈ ਹੋਏ ਫਿਰ ਉਹ ਹੀ ਯਾਦ ਕਰਦਾ ਉਹ ਤਾਂ ਹੀ ਬਸ ਮੈਂ ਨਹੀਂ ਗਾਟੀਆਂ ਗੁੱਟੀਆਂ ਪਉਂਦੀ ਕਿਸੇ ਨਾਲ ਆਏ ਤਾਂ ਤੂੰ ਦਿਲ ਚੋਂ ਭਲੇਖਾ ਕੱਢ ਦੇ ਕਾਟੇ ਗੁੱਟੀ ਹਲਕਾ ਮਤਾਂ ਨਹੀਂ ਉੱਪਰ ਰੱਖ ਦੇ ਠੀਕ ਅੱਛਾ ਉਹ ਗਾ ਬੋਤਾ ਖਾਲਡ ਪਾਉਣੀ ਆ ਹੱਸ ਹੱਸ ਖੇਡਾ ਆਪਣਾ ਸਾਰਿਆਂ ਨਾਲ ਹੀ ਐ ਤੇਰੇ ਨਾਲ ਹੱਸ ਲਈ ਕਦੇ ਸੋਇਨਾ ਮੇ ਤੁਖੇ ਨਾਲ ਤੇਰਾ ਹੱਸਦੀ ਖੇੜਦੀ ਸਾਡੇ ਨਾਲ ਤਾਂ ਘਾਟੀ ਪਾਲਾ ਨਾ ਮੈਂ ਘਾਟੀ ਧਰੀ ਮੈਂ ਕਿਸੇ ਨਾਲ ਵੀ ਕਿਸੇ ਨਾਲ ਵੀ ਨਹੀਂ ਪਾਉਂਦੀ ਕੱਲਾ ਤੇਰੇ ਪਿੱਛੇ ਨਹੀਂ ਉਹ ਫਿਰ ਐ ਦਾ ਕੰਮ ਲੋਟ ਨਹੀਂ ਆਉਣਾ ਘਾਟੀ ਭਾਕੇ ਵੀ ਲੋਟੇ ਫਿਰ ਬੰਦਾ ਨਾ ਬੰਨਿਆ ਜਾਂਦਾ ਪਿਆਰ ਦੇ ਚੱਕਰਾਂ 'ਚ ਪੈ ਜੇ ਜਦੋਂ ਬੰਦਾ ਘਰ ਦਾ ਨਾ ਘਾਟ ਦਾ ਰਹਿੰਦਾ ਨਹੀਂ ਹੈਗਾ ਵੇ ਉਹ ਤਾਂ ਗੱਲ ਤੇਰੀ ਠੀਕ ਹੈ ਉਹ ਤਾਂ ਗੱਲ ਤੇ ਨਹੀਂ ਮੰਨਦੇ ਆਂਗੇ ਹੋਰ ਫਿਰ ਕਾਸੇ ਜੋਗੀ ਰਹਿਣੀ ਨਹੀਂ ਨੀ ਦੇਵਦਾ ਗਾਟੀਆਂ ਪਾਲੀਆਂ ਤੁਹਾਡੇ ਨਾਲ ਸੁੱਖਾ ਬਗਾਏ ਗਾਟੀ ਪਾਉਣ ਨੂੰ ਇਹ ਉਹ ਤਾਂ ਬਾਲਾ ਮਰਦਾ ਮੇਰੇ ਤੇ ਸੁੱਖਾ ਹਾਂ ਉਹ ਤਾਂ ਇੱਕ ਦਿਨ ਬਾਹਾਂ ਵੱਡੀਆਂ ਦੀ ਬਲੇਟ ਨਾਲ ਮੇਰੇ ਪਿੱਛੇ ਉਹਨੇ ਸੁੱਖੇ ਨੇ ਆਹੋ ਐ ਤਾਂ ਉਹਨੇ ਮਿਕਰ ਵੀ ਪਾਲ ਲਈ ਫਿਰ ਉਹ ਵੀ ਤੇਰੇ ਪਿੱਛੇ ਪਾੜੀ ਹੋ ਆਏ ਨਹੀਂ ਮੈਨੂੰ ਪਤਾ ਨਹੀਂ ਮਿਕਰ ਮੇਰੇ ਪਿੱਛੇ ਪਾੜੀਏ ਕਿ ਕਿਹਦੇ ਪਿੱਛੇ ਪਾੜੀਏ ਪਰ ਉਹ ਵੀ ਮੇਰੇ ਪਿੱਛੇ ਹੀ ਪਾੜੀ ਹੋਊਗੀ ਮੈਂ ਤਾਂ ਪੂਰਾ ਨੂੰ ਕਹਿੰਦੀ ਸੀ ਕਾ ਕੀ ਕਹਿੰਦੀ ਮੇਰੇ ਕੰਮ ਬਾਹਾਂ ਤੇ ਪੱਟਾਂ ਦੇ ਨਾਲ ਖਾਈ ਫਿਰਦਾ ਕਹਿੰਦੀ ਪੂਰਾ ਦੀ ਪੱਟ ਤੇ ਹਾਂ ਪੱਟ ਦੇ ਨਾਲ ਪੂਰਾ ਦਾ ਪਾਈ ਫਿਰਦਾ ਇੱਕ ਪੱਟ ਤੇ ਪੂਰਾ ਫਿਰਦਾ ਸ਼ੰਦਰ ਦਾ ਅੱਛਾ ਜੀ ਉਹ ਤਾਂ ਹੈ ਲੁਚਾ ਹੈ ਹੈ ਰੰਗਾ ਰੰਗਾ ਵੀ ਪਾਈ ਫਿਰਦਾ ਹੈ ਰੰਗਾ ਤੇਰਾ ਨਾਮ ਵੀ ਪਾਈ ਫਿਰਦਾ ਉਹਨੇ ਕਿੱਥੇ ਪੋਆ ਲੈ ਮੇਰਾ ਨਾਂ ਰੰਗਾ ਦਾ ਤੂੰ ਹੀ ਦੇ ਮਗਲ ਪਾਸੇ ਤੂੰ ਹੀ ਤਾਂ ਥੱਲੇ ਪਾਸੇ ਪਾਈ ਫਿਰਦਾ ਕਿਉਂ ਮਰਨਾ ਉਹ ਮੇਰਾ ਨਾਂ ਕਾ ਤਾਂ ਪੋਈ ਫਿਰਦਾ ਮੈਨੂੰ ਬਜਨਾਮ ਕਰਦਾ ਫਿਰਦਾ ਤੇਰੇ ਨਾਲ ਗੱਲਬਾਤ ਹੋਈ ਹੂ ਕੋਈ ਕਦੇ ਦੇ ਉਹ ਤਾਂ ਬੁੜਾ ਆਗਾ ਦਾ ਸੱਚ ਉਹਰੇ ਨਾਲ ਗੱਲਾਂ ਬਾਤਾਂ ਕਰੂੰਗੀ ਮੈਂ ਉਹ ਉਹ ਬੁੜਾ ਕਾਨੂੰ ਆਦੇ ਤਾਂ ਉਂਡਾੜੀ ਚਿੱਟੀ ਹੋ ਗਈ ਹੋਰ ਕਿ 18 ਸਾਲਾਂ ਦਾ ਆ ਉਹ ਹਾਰਾ ਸਾਲਾਂ ਦੀ ਉਹ ਤੀਜੀ ਵਾਰ ਲੱਗ ਗਿਆ 18 ਮਾ ਨੂੰ ਤੀਜੀ ਵਾਰ ਹੀ ਲੱਗ ਗਿਆ ਉਹਨੂੰ 18 ਮਾ ਹੋਰ ਆਏ ਵੀ ਲੱਗਦਾ ਹੁੰਦਾ ਲੱਗ ਜਾਂਦਾ ਕਿਹੜੇ ਤਿਰਕੇ ਨਾਲ ਲੱਗਦਾ ਹਾਰਾ ਹੁਣ ਤਿੰਨ ਤਿੰਨ ਵਾਰੀ ਹੋੜ ਲਾ ਹੁਣ ਸਾਨੂੰ ਅਣਪੜ ਬੁੱਢਾ ਨੂੰ ਕੀ ਪਤਾਗਾ ਕਿੰਨੇ ਦਾ ਹੋਣਾ ਨਾ ਮੇਰੇ ਕੀ ਬੀਏ ਕਰੀ ਹੋਈ ਮਾਤਾ ਪੱਜੀ ਰੋ ਰਬ ਪੱਪ ਗਿਆ ਫਿਰ ਅੱਛਾ ਪਕਸੰਦੇ ਨੇੜੇ ਹੋਇਆ ਪਿਆ ਕੰਮ ਅੱਛਾ ਹਾਂ 44-49 ਸਾਲ ਦਾ ਸੁੱਖਾ ਹੋਇਆ ਪਿਆ ਲੱਗਦਾ ਤਾਂ ਨਹੀਂ ਹੈਗਾ ਸੁੱਖਾ ਸਾਡੇ 25ਵਾਂ ਮੈਨੂੰ ਲੱਗਿਆ ਆਜਾ ਤੂੰ 25 ਸਾਲਾਂ ਦਾ ਹੀ 25 ਸਾਲਾਂ ਨਹੀਂ ਹੂੰ ਦੂਜੀ ਵਾਰ ਗਣ ਲਾ ਫਿਰ ਦੂਜੀ ਵਾਰੀ ਗਣ ਲਾ 50 ਹੋ ਗਿਆ ਸਾਡੇ 48 ਹੋ ਗਿਆ 50 ਹੁਣ ਤਨ ਸਾਬ ਕੰਮ ਬਧਾਈ ਜਾਨੀ ਹੈਗੀ ਹੋਰ ਐਨਾ ਵੱਡਾ ਨਹੀਂ ਹੈਗਾ ਹਾਂ ਇਹ ਤਾਂ 12 ਸਾਲਾਂ ਨੂੰ ਪੁਰਸ਼ਨ ਭੱਜੂ ਮੇਰੀ ਮਾਂ ਗਿਆ ਸੀ ਮਲਾਜਮ ਜਿਹੇ ਕੋਲੇ ਕੀ ਕਹਦਾ ਉਹ ਕਹਿੰਦਾ ਹਾਂ ਇਹ ਤਾਂ ਬਾਬਾ 12 ਸਾਲ ਲਾਈ ਕਹਿੰਦਾ ਅੱਥਰਾਂ ਤਾਂ ਸਾਦੀ ਸ਼ੂਦੀ ਕਰਾ ਆ ਜਿਦਾਂ ਪੰਜ ਸੱਤ ਜਵਾਬ ਜੰਮ ਹੁਣ ਤੇ ਪਸੰ ਭੱਜੂ ਤੇਰੀ ਕਹਿੰਦਾ ਜਵਾਕਾਂ ਦਾ ਨਾ ਪੋਇੰਗਾ ਨਾਲ ਬਿਲਸਣ ਤੇ ਫਿਰ ਓਏ ਫਿਰ ਐ ਫਿਰ 500 ਜਵਾਕਾਂ ਦੇ ਕੰਮ ਹੀ ਆਉਣਗੇ ਪਿੱਛੋਂ ਮੈਨੂੰ ਵੀ ਦੇ ਦਿਆ ਕਰੀ 1500 ਇੱਕ ਅੱਧਾ ਜਵਾਕ ਪੂੰਜਾਂ ਮੈਂ ਦੇ ਨਾ ਮੈਂ ਜੰਮਦੀ ਜਵਾਕ ਹੈ ਹੁਣ ਮੇਰੇ ਕੋਲ ਤਾਂ ਦੇ ਹੈਗੇ ਨਹੀਂ ਹੁਣ ਮੈਂ ਤੇਰਾ ਜਵਾਕ ਜੰਮਦੀ ਫਿਰੂੰਗੀ ਉਹ ਜਵਾਕ ਤਾਂ ਸਾਂਝੀ ਹੁੰਦੇ ਨੇਗੇ ਆ ਹੁਣ ਗਲੀ ਕੁਮਾਰ ਚ ਸਾਰੇ ਮੇਰੇ ਹੀ ਐ ਆ ਫਿਰ ਉਹਨਾਂ ਦੇ ਨਾਲ ਪੋਆ ਦੀ ਆਏ ਕਿ ਪੋਆ ਜਾਂਦਾ ਨਹੀਂ ਨਾ ਪੋਇੰਗਾ ਨਾਲ ਪਾਉਂ ਨਹੀਂ ਜੰਦੀ ਆਹਾ ਇਹ ਬਾਲ ਗੋਲੀਆਂ ਖਾਣੀ ਪਸਗੀਆਂ ਜਾਂਦੀਆਂ ਉਹਦੇ ਨਾਲ ਹਟ ਜਾਣੀਆਂ ਓਏ ਹਟ ਜਾਣੀਆਂ ਤੂੰ ਤਾਂ ਸਾਲਾ ਮਰੇਗੀ ਨਾ ਮੈਂ ਨਹੀਂ ਖਾਂਦੀ ਦੇਖ ਲੈ ਖਾਣੀ ਇੱਕ ਅੱਧੀ ਹੁਣ ਇਹ ਬੱਸ ਨਾ ਤਨ ਗੋਲੇ ਪਾਲਾਂ ਨੂੰ ਬੱਸ ਤਾਂ ਮੈਂ ਨਸ਼ਾ ਕਰਨੇ ਲੱਗਦੇ ਉਹ ਨਸ਼ਾ ਕਰਨ ਵਾਲੀ ਗੋਲੀਆਂ ਖਾਣੀ ਆ ਉਹ ਕਦੇ ਕਦੇ ਕੀ ਹੁੰਦਾਗਾ ਟੱਟ ਹੋ ਜੰਗੀ ਸਰੀਰ ਤਾਂ ਠੋਠ ਠੋਠ ਮਾਰਦੀ ਤੂੰ ਆਇਆ ਕਰੇਗੀ ਬੇ ਬੱਸ ਲੋੜਦੀ ਹੈਗੀ ਮੈਂ ਤਾਂ ਹੀ ਠੀਕ ਕੱਪੜੀ ਜਿਹੜੇ ਮੈਲ ਭਟਿਆ ਨਹੀਂ ਕੋਈ ਨੂੰ ਸਮਾਰ ਕੇ ਨਿੱਕਾ ਕੱਪੜਾ ਚ ਮੈਲ ਛੱਡਣਗੇ ਜਿਹੜਾ ਬਸ ਤੂੰ ਐ ਕਰ ਛੱਡ ਦੇ ਮੋਟਰ ਹੁਣ ਦੋ ਵਾਰ ਤਾਂ ਖਬਰ ਕਦੋਂ ਕਦੋਂ ਕ ਵੱਜਣਗੇ ਮੇਰੀ ਗੱਲ ਸੁਣ ਲੈ ਦੁਬਾਰੇ ਫਿਰ ਕੰਮ ਜਾ ਸਾਰਦੇ ਜਾਂਦੀ ਜਾਂਦੀ ਬਸ ਹੁਣ ਨਹੀਂ ਮੈਂ ਜਾਂਦੀ ਕੁਝ ਨਹੀਂ ਹੁੰਦਾ ਬਸ ਹੁਣ ਫਿਰ ਕਾਹ ਵਜੇ ਆਏਂਗੀ ਮੈਂ ਅੱਜ ਤਾਂ ਤੂੰ ਮੋਟਰ ਛੱਡਤੀ ਗੰਦਲਾ ਜਿਹਾ ਪਾਣੀ ਨਿਕਲ ਜੂਗਾ ਨਾਲੇ ਤਾਂ ਉਹਦੇ ਚੋਂ ਗੰਦਲਾ ਜਿਹਾ ਪਾਣੀ ਹਲਿਆ ਹਲਿਆ ਕੇ ਕੱਢਣਾ ਪਊਗਾ ਬਾਲੇ ਚਰਾਂ ਦਾ ਪਾਣੀ ਅੜਿਆ ਖੜਾ ਹੈ ਫਿਰ ਕੱਢਦੇ ਜਾ ਕੇ ਕੱਢਣਾ ਪਊਗਾ ਤੈਨੂੰ ਕੱਲ ਤੈਨੂੰ ਨਾਲ ਲੱਗਣਾ ਪਊ ਕੱਲੇ ਤੈਨੂੰ ਨਿਕਲਣਾ ਉਹ ਤੇ ਥੱਲੇ ਮੋਰਾ ਜਾਈ ਨਹੀਂ ਉਹ ਥੱਲੇ ਹਲਿਆਈ ਪਾਣੀ ਹਲਿਆਈ ਐ ਪੀ ਨਿਕਲ ਜੂਗਾ

நான் બસ ਬਸ ਆ ਪਾਣੀ ਭੰਡਰ ਜਮ ਜੰਗਲਾਂ ਲੱਗੇ ਪਈ ਸੀ ਪਾਣੀ ਦਾ ਚਲ ਜਾ ਹੁਣ ਆਇ ਕਰੀ ਹਾਂ ਸੋ ਮੋਟਰ ਛੱਡ ਦੇ ਆ ਜਿਹੜਾ ਹੈਗਾ ਆਪੇ ਨਿਕਲ ਜਾ ਪਾਣੀ ਸਾਰਾ ਉਹ ਵਗ ਜੀ ਹੋਰੀ ਹੋਰੀ ਆ ਜੀ 2 ਮਿੰਟਾਂ ਰੂ ਤੇ ਪਾਣੀ ਆ ਸਾਰਾ ਸਾਫ ਹੋ ਜਾਊਗਾ ਫਿਰ ਮੈਨੂੰ ਲੰਘਾ ਦੇ ਆਂਦੀ ਆਈ ਨਗਾ ਦੇ ਆ ਜਾ ਤੇਰੇ ਨਾਲੇ ਮੱਕਰ ਸਾਵਾਂ ਚੱਲ ਇਹ ਆਹ ਪਟਾ ਆ ਜਾ ਕਰਵਾਏ ਨੂੰ ਐ ਬਾੜ ਸੇਲਤੀ ਪੈਂਦੀ ਐ ਆਂ ਇੰਦੀ ਨਾ ਨੰਗਾ ਐ ਵੀ ਆ ਜਾ ਰਿਹਾ ਛੱਲੀ ਛੁਲੀ ਤਾਂ ਨਹੀਂ ਜਾਣੀ ਛੱਲੀ ਹੈਗੀ ਐ ਤੇ ਜੇ ਛੱਲੀ ਹੈਗੀ ਹੈਗੀ ਉਹ ਛੱਲਿਏ ਇਹ ਸਮਾਕਾ ਦਾ ਦੂਜਾ ਹਾਂ ਚੈਣੀ ਮੱਕਾ ਹੈ ਇਹ ਚੈਣੀ ਮੱਕਾ ਨੇ ਛੱਲੀ ਲੱਗਦੀ ਨੂੰ ਥੱਲੇ ਹਾਂ ਆ ਜਾਇ ਛਾ ਨਹੀਂ ਥੱਲੇ ਲਸਲੇ ਦਿਖਾਵਾਂ ਥੱਲੇ ਵੇ ਪ੍ਰਿੰਟਾਂ ਨੇ ਛੱਤਾ ਨਹੀਂ ਲੱਗ ਰਿਹਾ ਕੋਈ ਕਿਤੇ ਨਹੀਂ ਪ੍ਰਿੰਟਾ ਹੈਗੀ ਪ੍ਰਿੰਟਾ ਦਾ ਹੁਣ ਹੁਣ ਇੱਧਰ ਕਿੱਥੇ ਲੈ ਵੜਿਆ ਆਇਆ ਮੱਕ ਥਲਫਾ

ਨੜਕਾ ਨਾ ਇਹ ਹੁਣ ਖੜਾ ਗਾਇ ਬਹਾ ਟਾਈਮ ਗੇੜਨਾ ਪੈਂਦਾ ਫੇਰ ਪਾਣੀ ਚੱਕਦਾ ਸੀਗਾ ਪਰ ਗੇੜ ਲੈ ਕ ਉਹ 3 ਪਹਿਲਾਂ ਚੱਲਦਾ ਹੁੰਦਾ ਇੱਥੇ 3 ਆਉਂਦੇ ਹੁੰਦੇ ਬਾਲੀਆਂ ਹਾਂ ਇਹ ਸੜੀ ਦੇ ਲਾਇਆ ਸੀਗਾ ਜੋ ਛੋਟਾ ਜਿਹਾ ਜਵਾਨੀ ਹੁੰਦੀ ਸੀਗੀ ਅੱਛਾ ਇਹ ਹੋ ਗਿਆ ਹੁਣ ਬੇ ਮਾਤਾ ਪਤਾ ਨਹੀਂ ਕੀ ਚੜ ਗਿਆ ਮੇਰੇ ਤੇ ਉਹ ਥੋ ਕੁਝ ਚੜ ਗਿਆ ਚੜਾ ਦਿੰਨੇ ਦੇ ਬਾਰੇ ਮਰਲਾ ਵੀ ਉਹ ਚਾੜ ਦਿੰਨੇ ਹੈਗੇ ਦਬਾਰਾ ਨਹੀਂ ਬੋਲਦੇ ਹੁੰਦੇ ਕੋਈ ਮੇਰੀਆ ਉਦੋਂ ਇੱਥੇ ਜਿੰਨੀਆਂ ਨੇ ਉਹਨਾਂ ਦੇ ਬਾਲੀਆਂ ਖੜੇ ਕੋਲੇ ਹਾਂ ਹੁਣ ਪਾਣੀ ਹੋ ਗਏ ਨੜਕਾ ਖੜਾ ਅਜਮਣ ਜਮਣ ਹੋਈ ਨਹੀਂ ਹਜੇ

ਜਾਉਂ ਜਉਹ ਜਾਉਂਗੀ ਔਰ ਕੀ ਕਰੂੰਗੀ ਕਰੂੰ ਤਾਂ ਤੂੰ ਆਈਆਂ ਤੂੰ ਤਾਂ ਲੌਂਗ ਲੱਛੀਆਂ ਨਹੀਂ ਬਣਾ ਲਈ ਆਹੋ ਮੈਂ ਬਣਾ ਕੇ ਲਿਆਉਂਗੀ ਚਾਹ ਤੇ ਮੈਂ ਕੋੜੂ ਜਦੋਂ ਹੁਣ ਕੱਪੜੇ ਧੋਣ ਆਏਗੀ ਕੱਪੜੇ ਧੋਣ ਤਾਂ ਹੁਣ ਮੈਂ ਦੇਖਦੀ ਆਂ ਥਣੇ ਥਣੇ ਜਾਉਂਗੀ ਧੁੱਪ ਵਾਲੀ ਐ ਓਡਲੇ ਦੀ ਰੱਖੀ ਰਾਤ ਵਾਲੀ ਬੈਠੀ ਹਾਂ ਓਡਲੇ ਬੁਢਰੀ ਰਾਤ ਵਾਲੀ ਬੱਜੀ ਤਾਂ ਨਹੀਂ ਭਈ ਓਈ ਹੋਣੀ ਤਾਂ ਕੋਕੇ ਦਰਦਾ ਮਰਨਾ ਦਿਨ ਦੇ ਲਾ ਦਿੰਦਾ ਪੇਟੀਆਂ ਚ ਪਾ ਕੇ ਉਹ ਜੇ ਫਰਿੱਜ ਸਫਰਿੱਜ ਵਿੱਚ ਪਾ ਹੀ ਉਹ ਚੱਕ ਲਈ ਫਰਿੱਜ 'ਚ ਠੰਡੀ ਨਹੀਂ ਉਹ ਪਿੰਦਾ ਠੰਡਾ ਪਾਣੀ ਪਾ ਕੇ ਜਾਂ ਨੱਸੀ ਰੱਖਦਾ ਕੋਲੇ ਤੱਕ ਕੀ ਕੇ ਲੈ ਲਾਂਗੇ ਝੂਟਾ ਕਾਦਾ ਚੂਟਾ ਲੈਣਾ ਹੁਣ ਤੂੰ ਓਏ ਆ ਪੀ ਕੇ ਉਹ ਹਿਲਣ ਚ ਲਾ ਕੇ ਨਾ ਬੰਦਾ ਝੂਟੇ ਜਾਂਦੇ ਹੁੰਦੇ ਨੇ ਤਾਂ ਠੇਕੇ ਦੇ ਬਾਅਦ ਜ ਫਿਰ ਉਹ ਠੇਕੇ ਦੇ ਕਿੱਥੇ ਜਾਏਦਾ ਹਾਂ ਗਿੱਟੇ ਗੋਡੇ ਦੁਖੀ ਜਾਂਦੇ ਨੇਗੇ ਹਾਏ ਹਾਏ ਗਰਮੀ ਗਰਮੀ ਦਾ ਕੋਈ ਗੱਲ ਨਹੀਂ ਗਰਮੀ ਤਾਂ ਫੜ ਜੂਗੀ ਹੋਰ ਪਰ ਉਹ ਉੱਥੇ ਉੱधर ਉਰੇ ਉਹ ਤਿੰਨ ਵਾਰੀ ਚੰਗ ਲੈ ਗਿਆ ਹੁਣ ਪਹਾ ਮੰਨ ਲਾ ਵੀ ਜਿੱਥੇ ਹੋ ਗਿਆ ਹੁਣ ਤੈਨੂੰ ਛਲੀਆਂ ਚ ਬਾਤੀਆਂ ਕਦੇ ਸਬਜ਼ੀ ਲੈ ਗਈ ਪਰ ਮੋਟਰ ਦਿਖਾਈ ਐ ਫਿਰ ਮੈਂ ਮੋਟਰ ਨਾ ਖਰਾਬ ਹੋ ਜੇ ਚੱਲ ਵੇ ਮੈਂ ਜਾਣੀ ਆ ਪਤਾ ਨਹੀਂ ਕੌਣ ਆ ਰਿਹਾ ਕੋਈ ਆ ਹੀ ਜਾਂਦਾਗਾ ਚੰਗਾ ਠੀਕ ਆ ਪਹਿਲੀ ਲੰਘ ਜਾਨੀ ਆ ਤੇ ਆਉਣ ਤੋਂ ਆ ਹੀ ਲੰਘ ਜਾਨੀ ਕੋਈ ਦੇਖ ਨਾ ਲਵੇ ਇੱਥੇ ਕੋਈ ਨਹੀਂ ਆਵਾ